ਪੰਜਾਬ ਦੇ ਸਪੂਤ ਆ, ਉਹਨਾਂ ਦੀ ਲੋੜ ਹੈ। ਪੰਜਾਬ ਵਿੱਚ ਜੋ ਅੱਜ ਦੇ ਹਾਲਾਤ ਚੱਲ ਰਹੇ, ਉਹਨਾਂ ਨੂੰ ਅਮਨ ਅਮਾਨ ਸ਼ਾਂਤੀ ਦੇ ਲਈ ਅੱਜ ਇਹੋ ਜਿਹੇ ਜਿਹੜੇ ਕਿਰਦਾਰ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਂਦੀ, ਇਵੇਂ ਜਿਹੇ ਸਪੂਤਾਂ ਦੀ ਅੱਜ ਫਿਰ ਪੰਜਾਬ ਨੂੰ ਲੋੜ ਹੈ। ਅੱਜ ਦੇ ਦਿਨ ਤੇ ਅਸੀਂ ਜਿੱਥੇ ਪੂਰੇ ਕਾਂਗਰਸ ਵਰਕਰ ਨੂੰ, ਪੰਜਾਬ ਨੂੰ ਵਧਾਈਆਂ ਵੀ ਦਿੰਦੇ ਹਾਂ ਤੇ ਅੱਜ ਬੇਅੰਤ ਸਿੰਘ ਜੀ ਦੇ ਉਹਨਾਂ ਦੇ ਆਪਣੇ ਜਨਮ ਦਿਨ ਦੇ ਉੱਤੇ ਸ਼ਰਧਾ ਸੁਮਨ ਅੰਕੁਰਿਤ ਕਰਦੇ ਹਾਂ।
ਕਾਂਗਰਸ ਪਾਰਟੀ ਮਨਾ ਰਹੀ ਹੈ ਔਰ ਐਸੀ ਸ਼ਖਸੀਅਤ ਜਿਨ੍ਹਾਂ ਨੇ ਅੱਤਵਾਦ ਦੇ ਦਿਨਾਂ ਦੇ ਵਿੱਚ ਅੱਤਵਾਦ ਨੂੰ ਠੱਲ੍ਹ ਪਾਉਣ ਲਈ ਆਪਣੀ ਸ਼ਹਾਦਤ ਦਿੱਤੀ ਔਰ ਬਹੁਤ ਸਾਰੇ ਹੋਰ ਕਾਂਗਰਸੀ ਭੈਣਾਂ ਭਰਾਵਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇੱਥੇ ਜਿਹੜਾ ਅਮਨ ਕਾਨੂੰਨ ਬਹਾਲ ਕੀਤਾ। ਔਰ ਅੱਜ ਦਾ ਜੇ ਅਸੀਂ ਦੌਰ ਦੇਖੀਏ ਤੇ ਅੱਜ ਜੋ ਪੰਜਾਬ ਦੇ ਵਿੱਚ ਹੋ ਰਿਹਾ, ਪੰਜਾਬ ਦੇ ਹਾਲਾਤ ਨੇ ਬਦ ਤੋਂ ਬਦਤਰ ਨੇ। ਕਤਲੋ ਗਾਰਤ, ਚੋਰੀਆਂ, ਡਕੈਤੀਆਂ, ਸ਼ਰੇਆਮ ਨਸ਼ਾਖੋਰੀ ਔਰ ਜ਼ੁਲਮ ਦੀ ਇੰਤਹਾ ਹੋ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ। ਸੋ ਅਸੀਂ ਅੱਜ ਦੇ ਦਿਨ ਤੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਪੂਰੀ ਕਾਂਗਰਸ ਪਾਰਟੀ ਵੱਲੋਂ। ਧੰਨਵਾਦ।
ਜੀ।
ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਵਾਸਤੇ। ਔਰ ਜਦੋਂ ਅਸੀਂ ਇੱਥੇ ਪਹੁੰਚੇ ਹਾਂ, ਅਸੀਂ ਕੱਲ੍ਹ ਵੀ ਇਹਨਾਂ ਦੇ ਐਕਸੀਅਨ ਸਾਹਿਬ ਜਿਹੜੇ ਨਗਰ ਨਿਗਮ ਦੇ, ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੰਤਜ਼ਾਮ ਕਰਾਂਗੇ, ਪਰ ਜਦੋਂ ਅੱਜ ਅਸੀਂ ਮੌਕੇ ਤੇ ਆਏ ਹਾਂ, ਕੋਈ ਵੀ ਉਹਨਾਂ ਵੱਲੋਂ ਇੰਤਜ਼ਾਮ ਨਹੀਂ ਸੀਗਾ। ਜਦੋਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਇਹੋ ਜਿਹੀਆਂ ਹਸਤੀਆਂ ਜਿਨ੍ਹਾਂ ਨੇ ਪੰਜਾਬ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਬੜਾ ਵੱਡਾ ਯੋਗਦਾਨ ਪਾਇਆ, ਜਦੋਂ ਇਹਨਾਂ ਦੇ ਜਨਮ ਦਿਨ ਜਾਂ ਇਹਨਾਂ ਦੇ ਸ਼ਰਧਾਂਜਲੀ ਦਿਨ ਆਉਂਦੇ ਆ, ਉਸ ਦਿਨ ਤੇ ਕਮ ਸੇ ਕਮ ਨਗਰ ਨਿਗਮ ਨੂੰ ਚਾਹੀਦਾ ਕਿ ਇੱਥੇ ਚੰਗੀ ਤਰ੍ਹਾਂ ਪ੍ਰਬੰਧ ਕਰਨ। ਆਪਾਂ ਜਦੋਂ ਵੀ ਜਿੱਥੇ ਵੀ ਕਿਸੇ ਵੀ ਸਟੈਚੂ ਤੇ ਜਾਂਦੇ ਆ, ਉੱਥੇ ਇੰਨੀ ਇੰਨੀ ਮਿੱਟੀ ਜੰਮੀ ਹੁੰਦੀ ਆ। ਅਸੀਂ ਨਗਰ ਨਿਗਮ ਨੂੰ ਬਾਰ-ਬਾਰ ਇਹੀ ਰਿਕੁਐਸਟ ਕੀਤੀ ਹੈ ਕਿ ਕਮ ਸੇ ਕਮ ਜਿਸ ਦਿਨ ਇਹਨਾਂ ਦੇ ਸ਼ਹੀਦੀ ਦਿਨ ਜਾਂ ਜਨਮ ਦਿਨ, ਉਸ ਦਿਨ ਤੇ ਇਹਨਾਂ ਦੇ ਸਾਫ਼ ਸਫਾਈ ਸਟੈਚੂ ਤੇ ਕਰੋ। ਅੱਜ ਪੌੜੀ ਦਾ ਵੀ ਇਹਨਾਂ ਨੇ ਪ੍ਰਬੰਧ ਨਹੀਂ ਕੀਤਾ। ਇਸ ਤੋਂ ਨਗਰ ਨਿਗਮ ਦਾ ਪਤਾ ਲੱਗਦਾ ਵੀ ਕਿੰਨਾ ਮਾੜਾ।
ਓਕੇ, ਕੀ ਮਤਲਬ ਤੁਸੀਂ ਹੁਣ ਇਹਦੇ ਬਾਰੇ ਕੋਈ ਮਿਲੋਗੇ ਕਮਿਸ਼ਨਰ ਸਾਹਿਬ ਨੂੰ?
ਹਾਂ, ਅਸੀਂ ਅੱਜ ਕਮਿਸ਼ਨਰ ਸਾਹਿਬ ਤੋਂ ਸਾਰੇ ਜਾਵਾਂਗੇ, ਮੇਅਰ ਸਾਹਿਬ ਨੂੰ ਰਿਕੁਐਸਟ ਕਰਾਂਗੇ ਵੀ ਇਹੋ ਜਿਹੇ ਹਾਲਾਤ ਨਾ ਕਰੋ ਸ਼ਹਿਰ ਦੇ। ਤੁਸੀਂ ਤੇ ਚੌਂਕ ਬੜੇ ਸਜਾਉਂਦੇ ਪਏ ਹੋ, ਪਰ ਅੱਜ ਚੌਂਕਾਂ ਦੇ ਹਾਲਾਤ ਦੇਖ ਲਓ।